ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਕਣਕ ਦੇਖ ਰਹੇ ਹੋ ਜੀ ਤੁਸੀਂ, ਰੂਟਾਵੇਟਰ ਨਾਲ ਬੀਜੀ ਹੋਈ ਹੈ ਤੇ ਅੱਜ ਦੀ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਜਿਹੜੀ ਵੀ ਉਹ ਕਰਾਂਗੇ ਵੀਰੇ ਕਣਕ ਦੇ ਪਾਣੀ ਬਾਰੇ, ਕਣਕ ਦੇ ਵਿੱਚ ਖਾਦਾਂ ਦੇ ਪ੍ਰਬੰਧਨ ਬਾਰੇ ਮੋਟੀਆਂ-ਮੋਟੀਆਂ ਜਿਹੀਆਂ ਗੱਲਾਂ ਦੱਸਾਂਗੇ ਵੀਰੇ। ਤੇ ਮੇਨ ਗੱਲ ਜਿਹੜੀ ਕਣਕ ਦੀ ਖੇਤੀ ਹੁੰਦੀ ਆ, ਉਹ ਕੋਈ ਐਡੀ ਟੈਨਸ਼ਨ ਵਾਲੀ ਗੱਲ ਨਹੀਂ ਹੁੰਦੀ। ਕਣਕ ਦੀ ਖੇਤੀ ਤੁਸੀਂ ਆਪਦੇ ਬਜ਼ੁਰਗਾਂ ਦੇ ਹਿਸਾਬ ਦੇ ਨਾਲ ਕਰ ਸਕਦੇ ਹੋ। ਝੋਨੇ ਦੇ ਵਿੱਚ ਝੋਨੇ ਦੀਆਂ ਅਲੱਗ-ਅਲੱਗ ਕਿਸਮਾਂ ਸੀ, ਜਿਵੇਂ ਹਾਈਬ੍ਰਿਡ ਕਿਸਮਾਂ ਹੋ ਗਈਆਂ ਹਨਾ, ਉਹਨਾਂ ਦੇ ਵਿੱਚ ਝਾੜ ਦਾ ਵੀ ਫਰਕ ਹੁੰਦਾ ਸੀਗਾ, ਪੰਜ ਦਸ ਮਣ ਦਾ ਫਰਕ ਮਾਮੂਲੀ ਜਿਹੀ ਗੱਲ ਸੀ ਅਲੱਗ-ਅਲੱਗ ਕਿਸਮਾਂ ਦੇ ਵਿੱਚ, ਗੇਤੀਆਂ ਦੇ ਪਛੇਤੀਆਂ ਦੇ ਵਿੱਚ। ਪਰ ਕਣਕ ਦੇ ਬੀਆਂ ਦੇ ਵਿੱਚ ਇੰਨਾ ਫਰਕ ਨਹੀਂ ਦੇਖਿਆ ਜਾਂਦਾ। ਕਣਕ ਦੀ ਫਸਲ ਹੈ ਜਿਹੜੀ ਉਹ ਮੌਸਮ ਦੇ ਉੱਤੇ ਡਿਪੈਂਡ ਹੁੰਦੀ ਆ। ਜੇ ਤੁਹਾਡਾ ਮੌਸਮ ਫਰਵਰੀ ਜਨਵਰੀ ਦੇ ਵਿੱਚ ਠੰਡਾ ਰਹਿ ਗਿਆ ਤਾਂ ਸਮਝ ਲਓ ਤੁਹਾਡੀ ਕਣਕ ਪਾਰ ਆ। ਉਦੋਂ ਬਾਅਦ ਜਦੋਂ ਵੱਢਦੇ ਹੁੰਦੇ ਆ, ਉਦੋਂ ਟੈਂਪਰੇਚਰ ਜੇ ਅਨੁਕੂਲ ਹੋਇਆ ਜਾਂ ਮੀਂਹ ਹਨੇਰੀ ਗੜਿਆਂ ਤੋਂ ਬਚ ਗਿਆ ਤਾਂ ਕਣਕ ਤੁਹਾਡੀ ਪਾਰ ਹੈ। ਪੰਜਾਹ ਪਚਵੰਜਾ ਪਲੱਸ ਉੱਤੇ ਹੀ ਆ ਮਣ ਹੈ ਨਾ, ਚਾਹੇ ਕੋਈ ਵੀ ਬੀਜ ਹੋਵੇ, ਚਾਹੇ ਪੁਰਾਣੇ ਬੀਜ ਹੋਣ ਉਨੱਤੀ ਸਤਾਹਠ ਤੀਹ ਛਿਆਸੀ ਹੋਰੀ, ਚਾਹੇ ਇੱਕ ਸੌ ਸਤਾਸੀ ਦੋ ਸੌ ਬਾਈ ਹੋਣ, ਚਾਹੇ ਜਿਹੜੇ ਆ ਹੁਣ ਨਵੇਂ ਜਿਹੜੇ ਸਭ ਤੋਂ ਵੱਧ ਪੰਜਾਬ ਦੇ ਵਿੱਚ ਹਰਿਆਣੇ ਦੇ ਵਿੱਚ ਬੀਜੇ ਗਏ ਨੇ ਅੱਠ ਸੌ ਛੱਬੀ ਤੇ ਤਿੰਨ ਸੌ ਸਤਾਈ। ਠੀਕ ਹੈ ਜੀ। ਗੱਲ ਕਰੀਏ ਜੇ ਪਾਣੀ ਦੀ ਤਾਂ ਮੇਨ ਗੱਲ ਪਹਿਲਾਂ ਧਿਆਨ 'ਚ ਰੱਖਿਓ ਬਾਈ, ਜਿੰਨੀ ਕਣਕ ਤੁਹਾਡੀ ਵਿਰਲੀ ਹੋਊਗੀ ਪੈਰਾਂ ਦੀ, ਉਨੀ ਕਣਕ ਹੈ ਜਿਹੜੀ ਉਹ ਵਧੀਆ ਹੋਊਗੀ। ਤਾਂ ਇਹ ਨਾ ਸੋਚਿਓ ਵੀ ਸਾਡੀ ਕਣਕ ਵੀਰੇ ਵਿਰਲੀ ਆ ਜਾਂ ਸਾਡੀ ਕਣਕ ਮਾੜੀ ਹੈ, ਸਾਡੀ ਕਣਕ ਹਰੇਵਾਈ ਨਹੀਂ ਦਿਖਾਉਂਦੀ, ਹੈ ਨਾ। ਇਹ ਗੱਲਾਂ ਨਾ ਸੋਚਿਆ ਕਰੋ। ਸੱਠ ਸੱਠ ਪੈਂਹਠ ਪੈਂਹਠ ਕਿੱਲੋ ਬੀਜ ਪਾਈ ਜਾਂਦੇ ਆ ਸੁਪਰ ਸੀਡਰ ਮਗਰ, ਮੈਨੂੰ ਸਮਝ ਨਹੀਂ ਆਉਂਦੀ ਆਖੇ ਜ਼ਮੀਨ ਦਾਣੇ ਰੱਖ ਜਾਂਦੀ ਆ, ਹੈ ਨਾ। ਸਾਡੇ ਵਾਹਣ ਵੀ ਦਾਣੇ ਰੱਖਦੇ ਨੇ ਤਾਂ ਅਸੀਂ ਪੰਤਾਲੀ ਤੋਂ ਅੜਤਾਲੀ ਕਿੱਲੋ ਪੰਜਾਹ ਕਿੱਲੋ ਬੀਜ ਪਾਇਆ ਮੈਕਸੀਮਮ, ਠੀਕ ਹੈ। ਉਹ ਵੱਧ ਘੱਟ ਹੋ ਜਾਂਦੀ ਆ ਸਾਰਿਆਂ ਦੀ ਵੀਰੇ ਮਸ਼ੀਨਰੀ, ਹੈ ਨਾ, ਕਿਉਂਕਿ ਆਪਣੇ ਹੱਥ 'ਚ ਨਹੀਂ ਹੁੰਦੀ, ਕਦੀ ਵੱਧ ਵੀ ਪੈ ਜਾਂਦਾ ਬੀਜ, ਘੱਟ ਵੀ ਪੈ ਜਾਂਦਾ, ਉਹਦੇ ਨਾਲ ਕੋਈ ਬਾਹਲਾ ਫਰਕ ਨਹੀਂ ਪੈਂਦਾ। ਅਤੇ ਮੇਨ ਜਿਹੜਾ ਵੀਰੇ ਪਾਣੀ ਆ ਉਹ ਆਪਦੇ ਵਾਹਣ ਦੇ ਹਿਸਾਬ ਨਾਲ ਲਾਇਓ। ਆਹ ਤੁਸੀਂ ਹੁਣ ਦੇਖਿਓ ਥੱਲੇ ਗਿੱਲ ਬਹੁਤ ਜ਼ਿਆਦੀ ਆ, ਹੈ ਨਾ। ਜੇ ਹੁਣ ਆਪਾਂ ਇਹਨੂੰ ਹੁਣੀ ਭਰ ਦਾਂਗੇ, ਹੈ ਨਾ, ਤਾਂ ਕੋਈ ਬਾਹਲੀ ਫਾਇਦੇਮੰਦ ਗੱਲ ਨਹੀਂ, ਕਣਕ ਨੇ ਬਹਿ ਜਾਣਾ। ਇਹਦੀ ਬਜਾਏ ਜਿਹੜੇ ਡਾਕਰ ਵਾਹਣ ਨੇ ਵੀਰੇ, ਉਹ ਤੁਸੀਂ ਮਹੀਨਾ ਟਪਾ ਸਕਦੇ ਹੋ। ਅਤੇ ਜਿਨ੍ਹਾਂ ਨੇ ਪਾਇਰੋਕਸਾ ਸਲਫੋਨ ਕੀਤੀ ਹੋਈ ਆ ਪਚਾਸੀ ਪਰਸੈਂਟ ਵਕੀਰਾ ਜਾਂ ਮੋਮੀ ਜੀ ਵਾਲਾ ਟੈਕਨੀਕਲ, ਉਹਨਾਂ ਨੂੰ ਇੱਕੀਵੇਂ ਬਾਈਵੇਂ ਦਿਨ ਸਪਰੇਅ ਕਰਨੀ ਲਾਜ਼ਮੀ ਹੈ ਵੀਰੇ। ਉਹ ਫਿਰ ਤੁਸੀਂ ਕਣਕ ਨਹੀਂ ਦੇਖਣੀ ਵੀ ਮੇਰੀ ਛੋਟੀ ਹੈ ਜਾਂ ਵੱਡੀ ਆ, ਉਹ ਤੁਹਾਡੀ ਗੁੱਲੀ ਡੰਡੇ ਦੀ ਦਵਾਈ ਨੇ ਅਸਰ ਹੀ ਫੇਰ ਕਰਨਾ ਜੇ ਤੁਸੀਂ ਚੰਗੀ ਪਾਣੀ ਲਾ ਦੋਗੇ ਇੱਕੀਵੇਂ ਜਾਂ ਬਾਈਵੇਂ ਦਿਨ, ਠੀਕ ਹੈ। ਜਿਨ੍ਹਾਂ ਨੇ ਉਹ ਸਪਰੇਅ ਨਹੀਂ ਕਰੀ ਵੀਰੇ, ਉਹ ਆਪਦਾ ਮਹੀਨੇ 'ਤੇ ਪਾਣੀ ਲਾਉਣ। ਜਿਹੜੇ ਰੇਤਲੇ ਵਾਹਣ ਨੇ, ਹੈ ਨਾ, ਤੁਹਾਨੂੰ ਲੱਗਦਾ ਵੀ ਖੁਸ਼ਕ ਛੇਤੀ ਹੋ ਜਾਣਗੇ, ਉਹ ਤੁਸੀਂ ਬਾਈਵੇਂ ਤੇਈਵੇਂ ਚੌਵੀਵੇਂ ਪੱਚੀਵੇਂ ਦਿਨ ਆਪਦੀ ਵਾਰੀ ਦੇ ਅਨੁਕੂਲ ਲਾ ਸਕਦੇ ਹੋ। ਅਤੇ ਖੜ੍ਹ ਕੇ ਪਾਣੀ ਲਾਇਓ, ਜ਼ਿਆਦਾ ਪਾਣੀ ਨਾ ਪਾਇਓ ਜਿਹੜਾ ਪਹਿਲਾ। ਅਤੇ ਜਿਹੜੀ urea ਵੀਰੇ, ਉਹ ਮੈਂ ਵੀਡੀਓ ਦੇਖੀ ਜਾਂਦਾ ਵੀ ਪੰਜ ਦਿਨ ਪਹਿਲਾਂ ਪਾ ਦਿਓ, ਛੇ ਦਿਨ ਪਹਿਲਾਂ ਪਾ ਦਿਓ, ਇਹਦੇ ਵਿੱਚ ਕਰਾਉਣ ਹੁੰਦੇ ਨੇ, ਇਹਦੇ 'ਚ ਆਹ ਹੁੰਦੇ ਨੇ। ਸਾਨੂੰ ਪਤਾ ਬਈ ਇਹਦੇ ਵਿੱਚ ਕਰਾਉਣ ਹੁੰਦੇ ਨੇ, ਇਹਦੇ ਵਿੱਚ ਵੀ ਇੰਟਰਨੋਡਸ ਹੁੰਦੀਆਂ ਨੇ, ਇਹਦੀਆਂ ਜੜ੍ਹਾਂ ਨੇ ਵੀ ਵਧਣਾ ਫੁੱਲਣਾ, ਇਹਦੀਆਂ ਜੜ੍ਹਾਂ ਨੇ ਵੀ ਸਾਰਾ ਕੁਝ ਨਿਊਟ੍ਰੀਐਂਟ ਵੈਲਿਊ ਲੈਣੀ ਆ। ਪਰ ਆਪਦਾ ਜੱਦੀ ਪੁਸ਼ਤੀ ਜੱਟੂ ਤਰੀਕੇ ਦੇ ਨਾਲ ਭਰ ਕੇ ਜੇ ਪਾਣੀ ਲਾਓਗੇ, ਹਨਾ, ਜਿਵੇਂ ਆਪਾਂ ਲਾਉਣੇ ਆ। ਹੁਣ ਆਪਾਂ ਪਤਾ ਕੀ ਹੋ ਗਿਆ, ਆਪਾਂ ਸੌਖ ਭਾਲਣ ਲੱਗ ਗਏ, ਸੌਖ ਭਾਲਣ ਲੱਗ ਗਏ ਵੀ ਪੈਰਾਂ ਨੂੰ ਮਿੱਟੀ ਨਾ ਲੱਗ ਜੇ, ਛੇਤੀ ਛੇਤੀ ਜੇ ਛਿੱਟਾ ਦਿੱਤਾ, ਉੱਤੋਂ ਪਾਣੀ ਦਾ ਭਰਤਾ, ਹਨਾ, ਉਹ ਸੌਖ ਹੋ ਗਈ। ਪਰ ਉਹਦੀ ਬਜਾਏ ਜੇ ਤੁਸੀਂ ਪਾਣੀ ਲਾ ਕੇ ਇੱਕ ਕਿਆਰਾ ਭਰਤਾ, ਉਹਦੇ 'ਚ urea ਦਾ ਛਿੱਟਾ ਦਿਓ, ਮੈਂ ਕਹਿੰਦਾ ਬਾ ਕਮਾਲ ਰਿਜ਼ਲਟ ਮਿਲੂਗਾ। ਤੇ ਇੱਕ ਜਿਹੜੀ ਕਹਿ ਦਿੰਦੇ ਆਪਾਂ ਮੋਟੀ ਤੇ ਬਰੀਕ urea ਕਿਹੜੀ ਵਧੀਆ, ਪਹਿਲੀ ਗੱਲ ਤਾਂ ਵੀਰੇ ਡੀ ਏ ਪੀ ਮਸਾਂ ਮਿਲੀ ਹੈ, ਜਿਹੜੀ ਮਿਲਦੀ ਆ ਤੁਹਾਨੂੰ ਚੱਕ ਲਓ। ਛੋਟੀ ਤੇ ਮੋਟੀ ਦਾ ਵੀਰੇ ਕੋਈ ਫਰਕ ਨਹੀਂ, ਇੱਕੋ ਜਿਹਾ ਸਾਰਾ ਕੁਝ ਸਿਸਟਮ ਹੁੰਦਾ, ਕੋਈ ਐਡੀ ਦਿੱਕਤ ਵਾਲੀ ਗੱਲ ਨਹੀਂ ਹੈਗੀ। ਬਸ ਹਾਂ ਵੀ ਜਿਹੜੀ ਮੋਟੀ ਆ ਉਹ ਖਿਲਾਰਨੀ ਥੋੜ੍ਹੀ ਜਿਹੀ ਸੌਖੀ ਹੋ ਜਾਂਦੀ ਆ, ਹੋਰ ਕੋਈ ਗੱਲ ਨਹੀਂ। ਹੋਰ ਇਹਦੇ 'ਚ ਕੋਈ ਬਾਹਲਾ ਫਰਕ ਨਹੀਂ ਹੈਗਾ ਵੀ ਉਹ 'ਚ urea ਹੀ ਘੱਟ ਜੂਗੀ। urea ਠੋਕੋ ਵੀਰੇ ਗੱਟਾ ਗੱਟਾ, ਹਨਾ, ਝੋਨੇ ਵਾਲਾ ਹਿਸਾਬ ਨਾਲ ਰੱਖੋ। ਬਾਕੀ ਯੂਨੀਵਰਸਿਟੀਆਂ ਦੇ ਮਗਰ ਨਾ ਲੱਗੋ ਵੀ ਨੱਬੇ ਕਿੱਲੋ ਜਾਂ ਅੱਸੀ ਕਿੱਲੋ ਪਾਓ, ਤਿੰਨ ਤਿੰਨ ਚਾਰ ਚਾਰ ਗੱਟੇ ਠੋਕੋ ਵੀਰੇ ਕਣਕ ਦੇ ਵਿੱਚ, ਫੇਰ ਹੀ ਕਣਕ ਹੋਣੀ ਆ ਸਾਡੇ ਅਕੋਰਡਿੰਗ, ਠੀਕ ਹੈ, ਜਿੰਨੇ ਕੁ ਸਾਡੇ ਵਾਹਨ ਨੇ, ਜਿਹੜਾ ਸਾਡਾ ਏਰੀਆ, ਠੀਕ ਹੈ। ਤੇ ਬਾਕੀ ਮੈਨੂੰ ਰਿਵਿਊ ਜ਼ਰੂਰ ਦਿਓ ਬਾਈ, ਕਿਹੜੀ ਕਣਕ ਤੁਸੀਂ ਬੀਜੀ ਆ ਤੇ ਕਿੰਨੇ ਕਿੱਲੋ ਬੀ ਪਾਇਆ, ਕਿੰਨਵੇਂ ਦਿਨਾਂ ਤੇ ਤੁਸੀਂ ਪਾਣੀ ਲੈ ਲਾ ਲੈਂਦੇ ਹੋ, ਤਾਂ ਜੋ ਸਾਰਿਆਂ ਨਾਲ ਕਮੈਂਟਾਂ ਨਾਲ ਇਹਨਾਂ ਜਰੀਏ ਸਾਰਿਆਂ ਦੀ ਸਾਂਝ ਹੋ ਸਕੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾਈ ਜਿਹੜੇ ਨਵੇਂ ਹੋ। Thank you so much ਜੀ।